ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique channel 'ਤੇ ਤੁਹਾਡਾ ਸਵਾਗਤ ਹੈ ਜੀ। ਦੇਖੋ, ਆਪਾਂ ਚੈੱਕ ਬਰਬਰੀ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਵਰਕ ਵਾਲੇ ਸੂਟ ਨੇ ਜੀ। ਇਹ ਵਾਲਾ ਬਾਜੂ ਤੇ ਵਰਕ ਹੈ। ਬਹੁਤ ਸੋਹਣੇ ਪਿਓਰ ਕਾਟਨ ਬਰਬਰੀ ਦੇ ਵਿੱਚ ਸੂਟ ਨੇ ਜੀ। ਬਹੁਤ ਸੋਹਣੇ ਕਲਰ ਤੇ ਆਪਾਂ ਇਹ ਪਹਿਲਾਂ ਪਸ਼ਮੀਨੇ ਤੇ ਵੀ ਤਿਆਰ ਕਰਵਾ ਚੁੱਕੇ ਹਾਂ ਸਰਦੀਆਂ ਦੇ ਵਿੱਚ ਤੇ ਬਹੁਤ ਸੋਹਣਾ ਕਲਰ ਤੇ ਇਹ ਵਾਲਾ ਦੁਪੱਟਾ ਹੈ ਜੀ। ਦੇਖੋ, ਦੁਪੱਟੇ ਤੇ ਵੀ ਵਰਕ ਹੋਇਆ ਹੋਇਆ, ਲੈਸ ਲੱਗੀ ਹੋਈ ਹੈ ਜੀ। ਬਹੁਤ ਸੋਹਣੇ ਸੂਟ ਨੇ ਜੀ। ਬਹੁਤ ਸੋਹਣੇ ਆਪਾਂ ਨੇ ਪਾਰਟੀ ਵੇਅਰ ਸੂਟ ਤਿਆਰ ਕਰਵਾਏ ਨੇ ਜੀ। ਬੁਟੀਕ ਪੀਸ ਨੇ। ਜਲਦੀ ਦੇਖੋ, ਵੀਡੀਓ ਨੂੰ ਸਕਿੱਪ ਨਾ ਕਰਿਓ ਭੈਣੋ। ਦੇਖੋ ਜੀ ਅਗਲਾ ਕਲਰ, ਕਿਉਂਕਿ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਿਆ ਕਰੋ ਜੀ, ਤੁਹਾਨੂੰ ਸਾਰੀ ਚੀਜ਼ ਬਾਰੇ ਜਾਣਕਾਰੀ ਮਿਲ ਜਾਂਦੀ ਹੈ। ਦੇਖੋ ਜੀ, ਬਹੁਤ ਸੋਹਣੀ ਸੌਫਟ ਬਰਬਰੀ ਹੈ, ਪਿਓਰ ਕਾਟਨ ਬਰਬਰੀ ਦੇ ਵਿੱਚ ਹੈ ਜੀ। ਦੇਖੋ ਵਰਕ ਕਿੰਨਾ ਸੋਹਣਾ ਹੋਇਆ ਹੋਇਆ। ਬਹੁਤ ਸੋਹਣੇ ਪੀਸ ਆਏ ਨੇ ਜੀ ਆਪਣੇ ਕੋਲ। ਇਹ ਆਪਾਂ ਖੁਦ ਤਿਆਰ ਕਰਵਾਏ ਨੇ ਜੀ। ਦੇਖੋ ਅਗਲਾ ਕਲਰ। ਇਹਨਾਂ ਦੀ ਰੇਂਜ 1150 ਰੁਪਈਆ ਰਹਿਣ ਵਾਲੀ ਹੈ ਜੀ। 1150 ਰੁਪਈਆ ਇਹਨਾਂ ਦਾ ਪ੍ਰਾਈਜ਼ ਹੈ ਜੀ। ਬਹੁਤ ਸੋਹਣੀ ਬਰਬਰੀ ਹੈ ਜੀ। ਕੋਈ ਇਹਦੇ ਵਿੱਚ ਲਾਈਨਿੰਗ ਨਹੀਂ ਲੱਗੇਗੀ, ਇੱਕ ਵੀ ਪਰਸੈਂਟ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ ਇਹ ਵਾਲੇ। ਦੇਖੋ ਅਗਲਾ ਕਲਰ। ਜਿਹੜੀ ਮੇਰੀ ਭੈਣਾਂ ਹਲਕਾ ਵਰਕ ਪਾਉਣਾ ਚਾਹੁੰਦੀਆਂ ਨੇ, ਉਹਨਾਂ ਲਈ ਤਿਆਰ ਕਰਵਾਏ ਨੇ ਜੀ। ਇੱਕ ਤੋਂ ਇੱਕ ਸੋਹਣਾ ਪੀਸ ਕਲਰ ਤਿਆਰ ਕਰਵਾਏ ਨੇ। ਬਹੁਤ ਸੋਹਣੇ ਕਲਰ ਨੇ ਗਰਮੀਆਂ ਵਾਲੇ। ਪਿਓਰ ਕਾਟਨ ਬਰਬਰੀ ਹੈ ਜੀ। ਇਹ ਵਾਲੇ ਡਿਜ਼ਾਈਨ ਤੇ ਆਪਾਂ ਥੋੜ੍ਹਾ ਨੈਕ ਵਾਲੇ ਵੀ ਕਰਵਾਏ ਨੇ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆਂਗੇ। ਪੀਸ ਬਹੁਤ ਸੋਹਣੇ ਨੇ ਸਾਰੇ ਆਪਣੇ ਕੋਲ। ਬੁਟੀਕ ਪੀਸ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਮਿਲ ਰਹੇ ਨੇ ਜੀ। ਦੇਖੋ ਅਗਲਾ, ਇਹਦਾ ਨੈਕ ਦੇਖੋ ਜੀ, ਕਿੰਨਾ ਸੋਹਣਾ ਪੀਸ ਹੈ। ਇਹਦਾ ਨੈਕ ਦੀ ਫਿਨਿਸ਼ਿੰਗ ਦੇਖੋ, ਨੈਕ ਬਹੁਤ ਸੋਹਣਾ ਬਣਿਆ ਹੋਇਆ। ਬਹੁਤ ਸੋਹਣੇ ਆਰਟੀਕਲ ਤੇ ਸੂਟ ਬਣਾਏ ਨੇ ਜੀ। ਪਿਓਰ ਕਾਟਨ ਬਰਬਰੀ ਹੈ ਜੀ। ਬਹੁਤ ਸੋਹਣੇ ਕਲਰ, ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ ਇਹਦੇ ਵਿੱਚ। ਇਹ ਪਹਿਲਾਂ ਵੀ ਆਪਣੇ ਕੋਲ ਸਟਾਕ ਆਇਆ ਸੀ ਜੀ। ਪਹਿਲਾਂ ਆਪਾਂ ਆਫਲਾਈਨ ਹੀ ਸੇਲ ਹੋ ਗਏ, ਆਪਾਂ ਨੇ ਵੀਡੀਓ ਨਹੀਂ ਬਣਾਈ ਤੇ ਹੁਣ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂਗੇ। ਦੇਖੋ ਘੇਰਿਆਂ ਤੇ ਵਰਕ ਕਿੰਨਾ ਸੋਹਣਾ ਹੋਇਆ ਜੀ। ਉਹ ਨੈਕ ਸੀਗਾ, ਇਹ ਘੇਰਾ ਹੈਗਾ। ਘੇਰੇ ਦੇ ਉੱਪਰ ਦੇਖੋ ਕਿੰਨਾ ਸੋਹਣਾ ਵਰਕ ਹੈ ਜੀ, ਹੈਂਡ ਟੱਚ ਹੋਇਆ ਵੇ। ਇਹ ਸੂਟ ਦੀ ਰੇਂਜ 1300 ਰੁਪਏ ਹੈ ਜੀ। ਇਹ ਵਾਲਾ ਸੂਟ ਤੁਹਾਨੂੰ 1300 ਰੁਪਏ ਦੇ ਵਿੱਚ ਮਿਲੇਗਾ। ਬਹੁਤ ਸੋਹਣੇ ਪੀਸ ਨੇ ਜੀ, ਬਹੁਤ ਸੋਹਣੀ ਕਢਾਈ ਹੈ। ਦੇਖੋ ਤੁਸੀਂ ਨੇੜੇ ਤੋਂ ਕਿੰਨੀ ਫਿਨਿਸ਼ਿੰਗ ਹੈ ਕਢਾਈ ਦੇ ਵਿੱਚ।
ਦੇਖੋ ਜੀ, ਬਹੁਤ ਸੋਹਣੇ ਟਰੈਂਡ ਦੇ ਵਿੱਚ ਰਹਿਣ ਵਾਲੇ ਆਰਟੀਕਲ ਨੇ। ਦੇਖੋ ਜੀ, ਇਹ ਵਾਲਾ ਬਾਜੂ ਦਾ ਡਿਜ਼ਾਈਨ ਹੈ। ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣੇ ਸੂਟ ਤਿਆਰ ਕਰਵਾਏ ਨੇ ਜੀ ਆਪਾਂ। ਦੇਖੋ, ਇਹਦੇ ਵਿੱਚ ਇਹ ਵਾਲਾ ਦੁਪੱਟਾ ਹੈ ਜੀ, ਲੈਸ ਲੱਗੀ ਵੀ ਹੈ। ਬਹੁਤ ਸੋਹਣੇ ਸੂਟ ਨੇ ਜੀ। ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਰੀ ਬੁਟੀਕ ਸੂਟਾਂ ਦੀ ਵੀਡੀਓ ਤੁਹਾਡੇ ਕੋਲ ਪਹੁੰਚ ਸਕਣ। ਦੇਖੋ ਅਗਲਾ ਕਲਰ, ਨੈਕ ਦੇਖੋ ਜੀ, ਕਲਰ ਅਲੱਗ-ਅਲੱਗ ਨੇ ਜੀ। ਵਰਕ ਆਪਣਾ ਸਾਰਾ ਸੇਮ ਰਹਿਣ ਵਾਲਾ ਹੈ। ਇਹਦੇ ਵਿੱਚ ਇਹ ਵਾਲੇ ਕਲਰ ਨੇ ਜੀ, ਇੱਕ ਇਹ ਵਾਲਾ। ਬਹੁਤ ਸੋਹਣੇ ਕਲਰ ਡਿਜ਼ਾਈਨ ਨੇ ਜੀ। ਇਹ ਵਾਲੇ ਸੂਟ 1300 ਦੇ ਨੇ। ਦੇਖੋ ਜੀ, ਬਹੁਤ ਸੋਹਣੇ ਪੀਸ ਮਿਲ ਰਹੇ ਨੇ ਜੀ। ਮੇਰੀਆਂ ਭੈਣਾਂ ਜਲਦੀ ਤੋਂ ਜਲਦੀ ਇਹਨਾਂ ਦਾ ਫਾਇਦਾ ਉਠਾਓ ਜੀ। ਆਪਾਂ ਬਹੁਤ ਘੱਟ ਰੇਟ 'ਤੇ ਤੁਹਾਨੂੰ ਇਹ ਸੂਟ ਦੇ ਰਹੇ ਹਾਂ। ਬਹੁਤ ਘੱਟ ਰੇਟ 'ਤੇ ਸੂਟ ਮਿਲ ਰਹੇ ਨੇ ਜੀ ਮੇਰੇ ਭੈਣਾਂ ਨੂੰ ਬੁਟੀਕ ਪੀਸ। ਦੇਖੋ ਜੀ, ਇਹ ਵਾਲੇ ਸੂਟ ਕਾਟਨ ਦੇ ਵਿੱਚ ਨੇ ਜੀ। ਇਹ 3.5 ਮੀਟਰ ਦੀ ਕੱਟ ਹੈ ਜੀ। ਦੇਖੋ, ਪਿਓਰ ਕਾਟਨ ਦਾ ਸੂਟ ਹੈ ਜੀ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਸੂਟ ਨੇ ਜੀ। ਚਾਹੇ ਕੋਟ ਸੈੱਟ ਬਣਾਓ, ਚਾਹੇ ਸਟ੍ਰੇਟ ਸਲਵਾਰ ਨਾਲ ਸੂਟ ਬਣਾਓ ਜੀ, ਬਹੁਤ ਵਧੀਆ ਰੂਟੀਨ ਦੇ ਵਿੱਚ ਪਾਉਣ ਵਾਲੇ ਸੂਟ ਨੇ ਜੀ। ਇਹ ਸੂਟਾਂ ਦਾ ਪ੍ਰਾਈਜ਼ 500 ਰੁਪਏ ਰਹਿਣ ਵਾਲਾ ਹੈ ਜੀ। ਇਹ ਨਵੇਂ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਆਇਆ ਜੀ। ਨਿਊ ਟ੍ਰੈਂਡ ਦਾ ਸੂਟ ਹੈ ਜੀ ਇਹ ਵਾਲਾ। ਦੇਖੋ, ਇਹਦੇ ਵਿੱਚ ਆਪਣੇ ਕੋਲ ਹੈਗੇ ਨੇ ਮੇਰੇ ਖਿਆਲ ਤਿੰਨ ਕਲਰ ਹੋਣਗੇ ਜੀ। ਆਪਾਂ ਦਿਖਾਉਣੇ ਇੱਕ ਮਿੰਟ। ਬਹੁਤ ਸੋਹਣੇ ਪੀਸ ਨੇ ਜੀ। ਅਗਲਾ ਕਲਰ ਦੇਖੋ, ਇਹਦੇ ਵਿੱਚ ਇਹ ਵਾਲਾ ਕਲਰ ਇੱਕ। ਬਹੁਤ ਵਧੀਆ ਰੂਟੀਨ ਦੇ ਵਿੱਚ ਪਾਉਣ ਵਾਲੇ ਸੂਟ ਨੇ ਜੀ। ਜੇ ਆਪਾਂ ਕੋਈ ਜੋਬ ਕਰਦੇ ਹਾਂ ਤਾਂ ਵੀ ਆਪਾਂ ਇਹਨਾਂ ਨੂੰ ਰੂਟੀਨ ਦੇ ਵਿੱਚ ਪਾ ਸਕਦੇ ਹਾਂ। ਬਹੁਤ ਸੋਹਣੇ ਸੂਟ ਨੇ ਜੀ। ਬਹੁਤ ਸੋਫਟ ਫਾਈਨ ਕੁਆਲਿਟੀ ਹੈ ਜੀ। ਪਿਓਰ 100% ਕਾਟਨ ਹੈ ਜੀ। ਇਹ ਵਾਲੇ ਸੂਟ ਤੁਹਾਨੂੰ 500 ਦੇ ਵਿੱਚ ਮਿਲਣ ਵਾਲਾ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਮੇਰੀ ਭੈਣਾਂ ਨੂੰ ਬੇਨਤੀ ਹੈ ਕਿ ਸਾਰੇ ਸੂਟਾਂ ਦਾ ਰੇਟ ਸਾਰਾ ਕੁਛ ਵੀਡੀਓ ਦੇ ਵਿੱਚ ਹੀ ਕਲੀਅਰ ਕਰ ਦਿੱਤਾ ਜਾਂਦਾ ਹੈ, ਤਾਂ ਕਿ ਮੇਰੇ ਭੈਣਾਂ ਨੂੰ ਵਾਰ-ਵਾਰ ਮੈਸੇਜ ਕਰਨਾ ਨਾ ਪਵੇ ਅਤੇ ਵੀਡੀਓ ਦੇਖ ਕੇ ਹੀ ਆਪਣਾ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਆ ਕਰੋ ਜੀ। ਦੇਖੋ ਜੀ, ਇੱਕ ਇਹ ਵਾਲਾ ਕਲਰ ਹੈ। ਦੇਖੋ, ਬਹੁਤ ਸੋਹਣਾ ਕਲਰ ਹੈ ਵੀ। ਇਹ ਤਿੰਨ ਕਲਰ ਆਏ ਨੇ ਜੀ ਆਪਣੇ ਕੋਲ। ਸਾਰੇ ਸੂਟਾਂ ਦੀ ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਏਗੀ। ਹਾਂਜੀ, ਆਪਾਂ ਕਲੀਅਰ ਕਰ ਲੈਂਦੇ ਹਾਂ ਕਿ ਸਾਰੇ ਸੂਟਾਂ ਦੀ ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਏਗੀ।
ਹਾਂਜੀ, ਆਪਾਂ ਆਨਲਾਈਨ ਪੇਮੈਂਟ ਹੈ ਜੀ। ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਪਹਿਲਾਂ ਕਰਨੀ ਪਏਗੀ। ਦੇਖੋ ਜੀ, ਕਿੰਨੇ ਸੋਹਣੇ ਪੀਸ ਨੇ। ਦੇਖੋ ਜੀ, ਇਹ ਵਾਲਾ ਪ੍ਰਗਿਰਤੀ ਬ੍ਰਾਂਡ ਦਾ ਆਪਣੇ ਕੋਲ ਕੱਟ ਪੀਸ ਸੀਗਾ, 4 ਮੀਟਰ ਦਾ ਪਿਆ ਸੀਗਾ। ਇਹ ਤੁਹਾਨੂੰ 110 ਰੁਪਏ ਮੀਟਰ ਮਿਲੇਗਾ। ਬਹੁਤ ਸੋਹਣੇ ਪ੍ਰਗਿਰਤੀ
ਦੇ ਨੇ ਜੀ ਇਹ ਪੀਸ। ਇਹ ਵਾਲਾ ਪੀਸ 4 ਮੀਟਰ ਦੇ ਵਿੱਚ ਹੈ। ਇੱਕ ਰੈੱਡ ਵਾਲਾ ਹੈ ਜੀ। ਦੇਖੋ ਜੀ, ਇਹ ਰੈੱਡ ਵਾਲਾ 280 ਦਾ ਜੀ। ਜੇ ਕਿਸੇ ਨੇ 280 'ਚ ਬਣਦਾ ਮੇਰੀ ਭੈਣਾਂ ਦਾ ਸੂਟ, ਉਹ ਲੈ ਸਕਦੇ, ਜਾਂ ਕਿਸੇ ਆਪਾਂ 10-11 ਸਾਲ ਦੇ ਬੱਚੇ ਦਾ ਸੂਟ ਬਣਾਉਣਾ ਹੈ, ਇਹ ਉਹ ਵੀ ਲੈ ਸਕਦੇ ਨੇ ਜੀ। ਇਹ ਤੁਹਾਨੂੰ 110 ਰੁਪਏ ਮੀਟਰ ਮਿਲੇਗਾ ਜੀ। ਜਿਹੜੀ ਮੇਰੀਆਂ ਭੈਣਾਂ ਨੇ ਲੈਣੇ ਨੇ, ਸਕਰੀਨਸ਼ਾਟ ਲੈ ਸਕਦੇ ਹੋ ਜੀ। ਦੇਖੋ ਜੀ, ਆਹ ਵਾਲਾ ਕੱਟ ਪੀਸ, ਇਹ ਆਪਣੇ ਕੋਲ ਹੈਗੇ ਨੇ ਜੀ, 4-4 ਮੀਟਰ ਦੀ ਕੱਟ ਹੈ ਜੀ ਇਹਨਾਂ ਦੀ। ਇਹ ਆਪਣੇ ਕੋਲ 3-4 ਪੀਸ ਹੈਗੇ ਨੇ 4 ਮੀਟਰ ਦੀ ਕੱਟ ਦੇ ਵਿੱਚ। ਤੁਸੀਂ ਇਹ ਵਾਲੇ ਲੈ ਸਕਦੇ ਹੋ ਜੀ ਸੂਟ। ਬਹੁਤ ਸੋਹਣੇ ਸੂਟ ਨੇ ਜੀ, ਇਹ ਵੀ ਬਹੁਤ ਵਧੀਆ ਫਾਈਨ ਕੁਆਲਿਟੀ ਹੈ ਜੀ। ਇਹ ਆਪਣੇ ਕੋਲ 3-4 ਸੂਟ ਹੈਗੇ ਨੇ ਜੀ।
ਤੇ ਮੇਰੀਆਂ ਭੈਣਾਂ ਦੇਖੀ ਚਲੋ, ਰਿਕਵੈਸਟ ਹੈਗੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਐਂਡ ਤੱਕ ਜੀ। ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ ਦੇ।